ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਗੱਭਣ ਤੇ ਦੋ ਤਾਜ਼ੀਆਂ ਸੂਈਆਂ ਵਸੇਲਾ ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਵੱਛੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਮਗਰ ਬੱਚੀ ਹੈ ਇਹਦੇ।
ਠੀਕ ਹੈ, ਜੇਰ ਵਗੈਰਾ ਡਨ ਆ?
ਹਾਂਜੀ। ਐਨ ਜਮਾ ਓਕੇ ਆ ਬਾਈ ਜੀ, ਇਹ ਤੜਕੇ ਸੂਈ ਹੈ ਚਾਰ ਵਜੇ, ਜੇਰ ਜੱਪੇ ਦੀ ਜਮਾ ਓਕੇ ਆ।
ਠੀਕ ਹੈ, ਸੋ ਸੂਆ ਸੂਈ ਹੈ ਦੂਜਾ, ਬੱਚਾ ਇਹਨੇ ਦਿੱਤਾ ਆਪਣਾ ਬੱਚੀ।
ਬੱਚੀ ਹੈ ਜੀ ਬੱਚੀ, ਹੁਣ ਪਤਾ ਹੀ ਉਹ ਬੋਲੇ ਬੋਲੇ ਖੜਦੇ ਨੂੰ ਤੜਕੇ ਸੂਈ ਹੈ ਚਾਰ।
ਠੀਕ ਹੈ, ਸੋ ਬੱਚੀ ਵਾਲੇ ਖੜਨ ਵੀ ਲੱਗੀ ਨਾ ਚੱਜ ਨਾਲ। ਤੇ ਵੀਰੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਦਾ?
ਬਾਈ ਜੀ ਬੋਲੇ ਦਾ ਅੱਠ ਕਿਲੋ ਕੱਢਿਆ ਵੀਰੇ।
ਠੀਕ ਹੈ,
ਪਲੂਨ ਦਾ ਮਾਲਕ ਨੇ ਦੁੱਧ ਦੱਸਿਆ ਸੀ, ਕਹਿੰਦੇ ਵੀ ਬਾਈ ਕਿਲੋ ਦੁੱਧ ਦਿੱਤਾ ਹੋਇਆ ਹੈਗਾ।
ਅੰਦਾਜ਼ਾ ਲਾਈਏ ਕਿੰਨਾ ਦੁੱਧ ਮੰਨ ਕੇ ਚੱਲੇ ਇਸ ਵਾਰ?
ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਵੀਰੇ।
ਚਵਾਈ ਚੂਈ ਓਕੇ ਜਮਾ?
ਚੁਆਈ ਚੁਈ ਦੀ ਓਕੇ ਆ, ਪਹਿਲਾਂ ਧਾਰਾਂ ਮਾਰ ਦਿੰਨੇ ਆ ਆਪਾਂ, ਫੇਰ ਮੁੜ ਕੇ।
ਠੀਕ ਹੈ, ਸੋ ਵੀਰੋ ਬੱਚਾ ਜਗਾ ਕੇ ਮੂਹਰੇ ਬੰਨਤਾ ਆਪਾਂ, ਪਿੱਛੇ ਬੱਚੇ ਵਾਲਾ ਧਾਰਾ ਮਾਰਦੀ ਵੀਰੇ। ਸੋ ਦੇਖੋ ਧਾਰਾ ਵਗੈਰਾ ਦੀਆਂ ਪੂਰਾ ਸਾਫ ਸੁਥਰਾ।
ਚੁਆਈ ਚੁਈ ਦੀ ਓਕੇ ਆ ਬਾਈ, ਜਮਾ ਸੋਨਾ ਗੀ ਪੂਰੀ,
ਠੀਕ ਹੈ, ਬਾਕੀ ਨਿਆਣਾ ਮੇਰੇ ਮੇਰੇ ਹਿਸਾਬ ਨਾਲ ਪਾਉਣ ਦੀ ਲੋੜ ਹੀ ਨਹੀਂ ਹਨਾ।
ਲੋੜ ਹੀ ਨਹੀਂ ਬਾਈ ਇਹਦਾ ਯਾਰ, ਗਾਂ ਹੀ ਨਸਲ ਵਾਲੀਆਂ ਗਾਂ ਦੇ ਨਿਆਣੇ ਦੀ ਲੋੜ ਹੀ ਨਹੀਂ ਪੈਂਦੀ ਯਾਰ।
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਧਾਰਾ ਧੁਰਾ ਓਕੇ ਆ ਜਿਵੇਂ ਮਾਰ ਕੇ ਦਿਖਾਤੀਆਂ।
ਆ ਤੋਰ
ਪਿੱਛੇ ਬੱਚੀ ਹੈ ਸੂਈ ਸਵਾਈ ਤੇ ਜੇਰ ਵਗੈਰਾ ਕੰਮ ਡਾਨਾ ਜਿਵੇਂ ਰਾਤ ਦੀ ਸੀ ਦੇਖੋ ਨਾੜੂ ਨਾਲ, ਤੇ ਹੈ ਵੀ ਪਿੱਛੇ ਬੱਚੀ ਜਿੰਦ ਜਾਨ ਵਾਲੀ।
ਜਾ।
ਸੋ ਦੇਖੋ ਮੂੰਹ ਮੱਥਾ ਇਹਦਾ, ਜਿੰਦ ਜਾਨ ਬਹੁਤ ਆ। ਇੱਕੀ ਬਾਈ ਇੱਕੀ ਬਾਈ ਕਿਲੋ ਮੰਨ ਕੇ ਪਰਚੇਸ ਕਰ ਲਿਓ, ਪਰ ਪਾਉ ਵੀਹ ਤੋਂ ਬਾਹਰ ਆਰਾਮ ਨਾਲ ਪਾ ਦੇਣਾ ਨੇ। ਸੋ ਦੇਖੋ ਜਿੰਦ ਜਾਨ, ਦੂਜਾ ਸੂਆ ਤਾਜੀ ਸੂਈ ਹੈ ਜਮਾ, ਪਿੱਛੇ ਬੱਚੀ ਜੇਰ ਵਗੈਰਾ ਡਨ। ਧਾਰਾ ਆਪਾਂ ਮਾਰ ਕੇ ਦਿਖਾਤੀਆਂ, ਮੁੱਲ ਵੀਡੀਓ 'ਚ ਵੀਰ ਤੋਂ ਪੁੱਛ ਰਹੇ ਨੇ ਕੀ ਕਰਦਾ ਇਹਦਾ। ਭਰਾ ਮੋੜ ਲਿਆ, ਭਰਾ ਮੋੜ ਲਿਆ। ਸੋ ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਬਹੁਤ ਆ ਬੱਚੀ ਦੇ, ਜਵਾਨੀ ਆ ਦੇਖੋ ਪੂਰੀ ਘੋੜੇ ਵਰਗੀ ਵਹਿੜ ਆ ਜਮਾ। ਸੋ ਦੇਖੋ ਲੇਵਾ ਵਗੈਰਾ ਚੰਗਾ, ਬਿਊਟੀ ਬਹੁਤ ਆ ਬੱਚੀ ਦੇ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ ਜਾਇਜ਼ ਹੀ ਹੋਊਗਾ ਵੀਰੇ।
ਠੀਕ ਹੈ, ਅੱਗੇ ਦੂਜੇ ਨੰਬਰ ਜਿਹੜੀ ਬੱਚੀ ਦੇਖੀ ਨੇ ਆਪਾਂ ਤਾਜੀ।
ਇਹ ਵੀਰੇ ਕੱਲ ਤੜਕੇ ਸੂਈ ਆ ਚਾਰ ਵਜੇ, ਤਾਂ ਹੀ ਆਪਾਂ ਨਮਾਈ ਨਮੂਈ ਨਹੀਂ ਬੈਠ, ਫਾਰਮ ਚੋਂ ਆਈ ਆ, ਪਿਓਰ ਖੀਰੀ ਆ, ਇੱਕ ਤਾਂ ਊਂ ਕਹਿਣ ਦੀ ਹੁੰਦੀ ਆ, ਪਿਓਰ ਖੀਰੀ ਆ ਜਮਾਂ ਦੰਦੀ ਦੀ, ਬੱਚੀ ਇਹਦੇ ਮਗਰ ਆ ਜੀ।
ਠੀਕ ਹੈ ਜੀ, ਬੱਚਾ ਕੀ ਇਹਦੇ ਪਿੱਛੇ? ਜੇਰ ਜਾਂ ਪੜਾਨਾ
ਐਨ ਓਕੇ ਜੀ ਜਮਾਂ, ਜੇਰ ਜੱਪੇ ਦੀ ਆਪਣੀ ਹਰ ਇੱਕ ਬੈੜ ਦੀ ਜਿਹੜੀ ਆਪਣੇ ਘਰੇ ਸੂਈ ਆ ਉਹਦੀ ਗਾਰੰਟੀ ਹੋਊਗੀ ਜੀ।
ਪਲੂਣ ਪਹਿਲਾ ਸੂਆ ਤੇ ਲੇਵਾ ਦੇਖੋ ਕਿਆ ਬਾਤ ਆ, ਪੂਰਾ ਕੰਪੈਕਟ ਆਰਡਰ ਹਨਾ।
ਹਾਂ ਪੂਰਾ ਐਨ ਫਿਕਸ ਆਰਡਰ ਆ ਵੀਰੇ, ਫਾਰਮ ਦੇ ਕੰਮ ਦੀ ਬੱਚੀ ਦਾ ਪੂਰੀ।
ਸੋ ਕੱਦ ਕਾਠ ਬਹੁਤ ਆ, ਜਿੰਦ ਜਾਣਾ ਦੇਖੋ ਲਿਬੜੀ ਤਿਬੜੀ ਫਾਰਮ ਵਾਲਾ ਗੋਹਾ ਗੋਡੇ ਗੋਡੇ ਚੜਿਆ ਹੋਇਆ ਇਹਦੇ ਉੱਪਰ ਨਾੜੂ।
ਇਹ ਫਾਰਮ ਚੋਂ ਹੀ ਆਈ ਸੀ ਬੱਚੀ, ਖੁੱਲੀ ਆ ਕੇ ਆਪਣੇ ਕੋਲ ਸੂਈ ਆ ਗਈ।
ਠੀਕ ਹੈ, ਠੀਕ ਹੈ,
ਇਹ ਪੁੱਤ
ਸੋ ਦੇਖੋ
ਬਿਲਕੁਲ ਖੀਰੀ ਆ ਵੀਰੇ, ਕੱਦ ਕਾਠ ਤਾਂ ਮਤਲਬ ਬਹੁਤ ਜ਼ਿਆਦਾ ਆ ਬੱਚੀ ਦਾ।
ਠੀਕ ਹੈ, ਸੋ ਮੋੜ ਲਿਆ ਭਰਾ, ਮੋੜ ਲਿਆ। ਸੋ ਜਿੰਦ ਜਾਨ ਬਹੁਤ ਆ, ਬਾਕੀ ਬਿਊਟੀ ਵਗੈਰਾ ਦੇਖੋ ਪੂਰੀ ਖੀਰਾ ਬੱਚਾ ਜਮਾ ਹਾਲੇ ਤਾਂ। ਤੇ ਬੱਚੀ ਇਹਨੇ ਕਰਮ ਵਾਲੇ ਨੇ ਦੇਤੀ। ਤੇ ਕਿੰਨਾ ਦੁੱਧ ਮੰਨ ਕੇ ਚੱਲੀਏ ਵੀਰੇ ਤੇ ਬੰਦਾ ਦੇ ਦੂਗੀ ਇਸ ਹਿਸਾਬ ਨਾਲ?
ਬਾਈ ਇਹ ਕੱਲ ਤੜਕੇ ਸੂਈ ਆ ਚਾਰ ਕੁ ਵਜੇ, ਸਤਾਰਾਂ ਕੁ ਕਿਲੋ ਬੋਲੀ ਤਿਆਰ ਹੋਏ ਥੱਲੇ, ਮਤਲਬ ਵੀਹ ਤੋਂ ਬਾਹਰ ਮੰਨ ਕੇ ਲੈ ਲੈ ਬੰਦਾ।
ਠੀਕ ਹੈ,
ਜਿਹੜੀ ਇਹ ਵੀਹ ਤੋਂ ਪਾਰ ਖੁੱਲਾ ਪਾ ਦੂਗੀ।
ਵੀਹ ਤੋਂ ਪਾਰ ਦੁੱਧ ਪਾ ਦੂਗੀ ਹਨਾ?
ਇਹਦੇ ਹੋਰ ਆ ਬਾਈ, ਜਿਹੜਾ ਇਹਦੇ ਵੀਹ ਪਾਉਣਾਗਾ, ਮਤਲਬ ਚਾਹੇ ਤੁਸੀਂ ਚੌਥੇ ਸੂਏ ਵਾਲੀ ਚਾਲੀ ਕਿਲੋ ਦੇ ਦੇ, ਉਹਦੇ ਬਰੋਬਰ ਹੋਊ ਇਹ, ਕਿਉਂਕਿ ਇਹਦੇ ਮਗਰ ਵੀ ਬੱਚਾ ਚੰਗਾ ਗਾ।
ਠੀਕ ਹੈ, ਜਾਇਜ਼ ਹੈਗਾ। ਠੀਕ ਹੈ, ਬਾਕੀ ਜਵਾਨੀ ਜਾ ਹਨਾ।
ਪੂਰੀ ਜਵਾਨ ਖੀਰੀ ਆ ਹਜੇ ਪਿਓਰ ਬਾਈ ਜਮਾ।
ਠੀਕ ਹੈ, ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ। ਸੋ ਵੀਰੋ ਦੇਖੋ, ਬੱਚਾ ਥੱਲੇ ਛੱਡਿਆ ਬਣਾ, ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਆ ਇਹਦੀਆਂ। ਸੋ ਧਾਰਾਂ ਦੇਖੋ, ਕਿਆ ਬਾਤ ਆ, ਪੂਰੇ ਲਾਠੀ ਚਾਰਜ ਵਰਗੀਆਂ ਧਾਰਾਂ ਤੇ ਫੁੱਟ ਫੁੱਟ ਦੀ ਵਿੱਚ।
ਮੈਂ ਡਾਂਗਾਂ ਵਰਗੀ ਧਾਰ ਆ ਯਾਰ, ਬਾਹਲੀ ਟੋਪਰ ਵੱਛੀ ਆ, ਸੋਹਣਾ ਹੀ ਆ।
ਠੀਕ ਹੈ, ਵੀਹ ਤੋਂ ਪਾਰ ਦੁੱਧ ਪਾ ਦੂਗੀ ਹਨਾ।
ਖੁੱਲਾ ਬਾਈ ਜਮਾ ਆਰਾਮ ਦਾ, ਕੋਈ ਨਿਆਣੇ ਦੀ ਲੋੜ ਨਹੀਂ, ਕਾਸ ਦੀ ਨਹੀਂ।
ਸੋ ਦੇਖੋ, ਬੱਚਾ ਵਿੱਚ ਬੱਚੀ ਆ। ਇਹਦਾ ਰੇਂਜ ਕਿੰਨੀ ਕੁ ਹੋਊ ਇਹਦੀ?
ਰੇਂਜਾਂ ਬਾਈ ਸਾਰਿਆਂ ਦੀਆਂ ਫੋਨ ਤੇ ਹੀ ਕਰ ਲਾਂਗੇ, ਜੇ ਹੋਊ ਜਮਾ ਭਾ, ਕੋਈ ਇਹੋ ਜਿਹੀ ਗੱਲ ਨਹੀਂ ਹੋਊ।
ਠੀਕ ਹੈ, ਜਾਇਜ਼ ਹੋਊ ਜਮਾ। ਠੀਕ ਹੈ, ਸੋ ਸੂਈ ਸਵਾਈ ਖੀਰੀ, ਪਿੱਛੇ ਬੱਚੀ, ਜੇਰ ਆਪਾਂ ਡਨ ਤੇ ਹਵਾਨੇ ਤੇ ਨਾੜਾ ਦੇਖੋ ਜਮਾ, ਕਿਆ ਪਤਾ ਟਰੈਕਟਰ ਦੀ ਸੀਟ ਵਾਂਗੂ ਦਿਖਾਈ ਦਿੰਦੀ ਆ। ਤੇ ਅੱਗੇ ਤੀਜੇ ਨੰਬਰ ਤੇ ਆ ਗਈ ਗੱਭਣ ਵੀਰੇ।
ਇਹ ਦੂਜਾ ਸੂਆ ਬਾਈ ਜੀ,
ਠੀਕ ਹੈ,
ਹਜੇ ਇੱਕ ਹਫਤਾ ਪਿਆ ਵੱਛੀ ਦਾ ਇਹਦਾ।
ਇੱਕ ਹਫਤਾ ਸੂਣ ਚ ਬਾਕੀ ਪਿਆ, ਦੂਜਾ ਸੂਆ ਸੂੰਦੀ ਆ।
ਹਾਂਜੀ, ਦੂਜਾ ਸੂਆ ਸੂੰਦੀ ਆ, ਛੇ ਦੰਦ ਦਾ ਮੂੰਹ।
ਮੂੰਹੋਂ ਸੇਰਾਂ ਦੀ ਝੋਲੀ ਝਾਲੀ ਬਹੁਤ ਚੰਗੀ ਆ ਹਨਾ।
ਬਹੁਤ ਜ਼ਿਆਦਾ ਚੰਗੀ ਆ ਵੀਰੇ, ਲੇਵੇ ਲੂਵੇ ਦੀ ਬਹੁਤ ਕੁਆਲਿਟੀ ਦੀ ਬਹੁਤ ਸੋਹਣੀ ਵੱਛੀ ਆ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ ਜੀ?
ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਵੀਰੇ,
ਠੀਕ ਹੈ, ਪੱਚੀ ਕਿਲੋ ਦੁੱਧ ਪਾ ਦੋਗੇ।
ਖੁੱਲਾ ਆਰਾਮਦਾਰੀ ਦਾ। ਕਹਿਣ ਆਪਾਂ ਅਠਾਈ ਤੀਹ ਕਹਿ ਦਈਏ।
ਸੋ ਬਾਕੀ ਠੀਕ ਹੈ, ਨਾੜਾ ਨੂੜਾ ਚੰਗੀਆਂ ਦਿਖਾਈ ਦਿੰਦੀ ਆ ਨਾ ਹਵਾਨੇ ਤੇ।
ਹਾਂ, ਵਧੀਆ, ਮਤਲਬ ਕੁਆਲਿਟੀ ਵਾਲਾ ਸਮਾਂ ਵੱਛੀ ਆਈ ਹੈਗੀ।
ਠੀਕ ਹੈ, ਪੱਚੀ ਕਿਲੋ ਤੋਂ ਪਾਰ ਦੁੱਧ ਪਾ ਦੂਗੀ।
ਪੱਚੀ ਤੋਂ ਬਾਹਰ ਪਾ ਦੋ, ਆਪਾਂ ਪੱਚੀ ਦੀ ਥਾਪ ਤੇ ਭੇਜ ਸਕਦੇ ਹਾਂ ਮਤਲਬ।
ਠੀਕ ਹੈ, ਰੇਂਜ ਇਹਦੇ ਵੀ ਫੋਨ ਤੇ।
ਹਾਂ, ਰੇਂਜ ਇਹਦੀ ਵੀ ਫੋਨ ਤੇ ਕਰ ਲਾਂਗੇ ਵੀਰੇ।
ਸੋ ਥਣ ਤੁਹਾਨੂੰ ਦੇਖੋ, ਚਾਹੇ ਹੱਥੀ ਚਵਾਈ ਕਰ ਲਈ ਆਪਾਂ ਚਾਹੇ ਮਸ਼ੀਨੀ, ਲੇਵੇ ਨੇ ਪੂਰੀ ਸਾਫ ਸੁਥਰੀ ਆ। ਦੂਜਾ ਸੂਆ ਸੂੰਦੀ ਆ ਬੱਚੀ, ਜਵਾਨੀ ਦੇ ਵਿੱਚ ਥੋੜੀ ਨਾਲੀ ਆ ਗਈ ਵਿਚਾਲੇ ਨਾ।
ਥਣ ਲੇਵੇ ਸਾਰੀਆਂ ਦੇ ਬਾਹਲੇ ਚੰਗੇ ਨੇ ਬਾਈ, ਆਪਾਂ ਥਣ ਲੇਵੇ ਦੀ ਗੱਲ ਕੋਈ ਵੀ ਨਹੀਂ ਮਾੜੀ ਲੈਂਦੇ।
ਠੀਕ ਹੈ, ਸੋ ਜਿਹੜੀ ਤੀਜੇ ਨੰਬਰ ਆਪਾਂ ਬੱਚੀ ਦਿਖਾਈ ਜਾਂਦੇ ਆ, ਪੂਰੀ ਸਾਫ ਸੁਥਰੀ, ਹਵਾਨੇ ਤੇ ਨਾੜਾ ਨੂੜਾ ਚੰਗੀਆਂ ਦਿਖਾਈ ਦਿੰਦੀਆਂ। ਪੱਚੀ ਲੀਟਰ ਉਹਦੇ ਆਰਾਮ ਨਾਲ ਪਾ ਦੇਣਾ ਤੇ ਬਲੱਡ ਦੇ ਵਿੱਚ ਆ ਚੌਕੀ ਸਿੱਗੀ ਲਗਭਗ ਹੋਊ ਹਨਾ ਇਹ।
ਹਾਂ, ਛਿੱਗੀ ਹੈ ਜੀ ਮੂੰਹ ਦੀ।
ਮੂੰਹ ਦੀ ਛਿੱਗੀ ਤੇ ਬੈੜ ਪੂਰੀ ਸਾਫ ਸੁਥਰੀ ਹੈ, ਬੈੜ ਨਹੀਂ ਕਿਸੇ ਪਾਸੇ ਮਾੜੀ ਹੱਥ ਤੇਰਾ। ਸੋ ਆਹ ਦੇਖੋ ਨਾੜਾ ਮਿਲਕ ਵੇਨ ਵਗੈਰਾ ਪੂਰੀਆਂ ਚੰਗੀਆਂ ਸਾਫ ਸੁਥਰੀਆਂ। ਸੋ ਤੀਜੇ ਨੰਬਰ ਵਾਲਾ ਪੂਰਾ ਸੋਹਣਾ ਨਗੀਨਾ ਦਿਖਾ, ਜਿਹਦੇ ਸੂਪ ਹੀ ਹੋਰ ਬਣ ਜੂ ਹਨਾ, ਸਿੱਧੇ ਸੱਪ ਬਣ ਜੂ ਜਮਾ।
ਬਹੁਤ ਸੋਹਣੀ ਬਣ ਜਾਣਾ ਵੀਰੇ ਬੈੜ ਨੇ, ਲੇਵਾ ਲੂਵਾ ਬਹੁਤ ਸੋਹਣਾ ਪਾਊਗੀ।
ਠੀਕ ਹੈ,
ਥੋੜਾ ਜਿਹਾ ਮੌਸਮ ਆ ਹੁਣੀ ਸਾਫ਼ ਜਿਹਾ ਹੋਇਆ ਤਾਂ ਹੀ ਨਮਾਈਆਂ ਧਮਾਈਆਂ ਨਹੀਂ ਬਹਿਣਾ ਹਨਾ।
ਠੀਕ ਹੈ,
ਜੇ ਨਮਾਇਆ ਡੰਗਰ ਹੋਵੇ ਦੁੱਗਣੀ ਚਮਕ ਬਣ ਜਾਂਦੀ ਹੈ। ਬਹੁਤ ਕੁਆਲਿਟੀ ਆ ਵੱਛੀ।
ਠੀਕ ਹੈ ਜੀ।
ਉਹ ਵੱਛੀ ਦਾ ਮਤਲਬ ਇੰਨੀ ਕੁਆਲਿਟੀ ਵਾਲੀ ਆ ਬਹੁਤ ਜ਼ਿਆਦਾ, ਜਿਹੜੀ ਖੀਰੀ ਵੱਛੀ ਆ।
ਆਪਣਾ ਨੰਬਰ ਬੋਲੋ ਜੀ ਦੁਬਾਰੇ,
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਜਿਹੜਾ ਆ ਗਿਆ ਦੇ ਕੇ ਤੋਰਾਂਗੇ ਮੈਡਮ।
ਮੈਂ ਕਿਹਾ ਬਾਈ ਮਾਨ ਨਾਲ ਜਮਾ ਦੇ ਕੇ ਤੋਰਾਂਗੇ, ਬਾਕੀ ਚੀਜ਼ਾਂ ਵੀ ਟੌਪ ਨੇ, ਬੰਦੇ ਲਾਂਭਾ ਦੇਣ ਵਾਲੀ ਚੀਜ਼ ਨਹੀਂ ਹੈਗੀ ਮਤਲਬ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।